ਅੱਜ ਦੁਨੀਆ ਭਰ ਵਿੱਚ ਆਪਣੀ ਅਮੀਰੀ ਕਰਕੇ ਜਾਣੇ ਜਾਂਦੇ ਕੁਝ ਪੰਜਾਬੀਆਂ, ਖਾਸ ਕਰਕੇ ਸਿੱਖਾਂ ਦੀ ਗੱਲ ਕਰਨੀ ਹੈ, ਜਿਹੜੇ ਬਿਜ਼ਨਸ ਦੀ ਦੁਨੀਆ ਵਿੱਚ ਟੀਸੀ ਤੇ ਝੰਡਾ ਗੱਡ ਕੇ ਬੈਠੇ ਆ, ਪਰ ਉਹਨਾਂ ਵਿੱਚੋਂ ਬਹੁਤ ਘੱਟ ਨੇ ਜਿਨ੍ਹਾਂ ਬਾਰੇ ਆਮ ਲੋਕਾਂ ਨੂੰ ਜਾਣਕਾਰੀ ਹੋਊਗੀ। ਵੱਡੀਆਂ ਵੱਡੀਆਂ ਕੰਪਨੀਆਂ ਤੇ ਮਸ਼ਹੂਰ ਕੰਪਨੀਆਂ ਜਿਨ੍ਹਾਂ ਬਾਰੇ ਸਾਨੂੰ ਪਤਾ ਤਾਂ ਹੈ, ਪਰ ਉਹਨਾਂ ਦੇ ਮਾਲਕ
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਗੱਲ ਕਰਾਂਗੇ ਟੌਪ 5 ਜਿਹੜੇ ਸਿੱਖ ਸਾਡੇ ਸਰਦਾਰ ਭਰਾ ਅਮੀਰ ਨੇ, ਉਹ ਐਸੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਅਸੀਂ ਨਾਮ ਤੇ ਸੁਣੇ ਨੇ, ਲੇਕਿਨ ਸਾਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਜਿਹੜੇ ਓਨਰ ਏ, ਜਿਨ੍ਹਾਂ ਨੇ ਉਹ ਕੰਪਨੀਆਂ ਬਣਾਈਆਂ ਤੇ ਬਹੁਤ ਹੀ ਪਾਪੂਲਰ ਉਹ ਕੰਪਨੀਆਂ ਨੇ। ਸਾਨੂੰ ਉਹਨਾਂ ਦੇ ਨਾਮਾਂ ਦੇ ਬਾਰੇ ਪਤਾ ਹੈ, ਲੇਕਿਨ ਇਹ ਨਹੀਂ ਪਤਾ ਕਿ ਉਹਨਾਂ ਦੇ ਪਿੱਛੇ ਉਹਨਾਂ ਦਾ ਜਿਹੜਾ ਬੈਕਗ੍ਰਾਉਂਡ ਹੈ, ਉਹਨਾਂ ਦੇ ਜਿਹੜੇ ਮਾਲਕ ਨੇ, ਉਹ ਕੌਣ ਹੈ। ਇਸੇ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਅੱਜ ਦੁਨੀਆ ਭਰ ਵਿੱਚ ਆਪਣੀ ਅਮੀਰੀ ਕਰਕੇ ਜਾਣੇ ਜਾਂਦੇ ਕੁਝ ਪੰਜਾਬੀਆਂ, ਖਾਸ ਕਰਕੇ ਸਿੱਖਾਂ ਦੀ ਗੱਲ ਕਰਨੀ ਹੈ, ਜਿਹੜੇ ਬਿਜ਼ਨਸ ਦੀ ਦੁਨੀਆ ਵਿੱਚ ਟੀਸੀ ਤੇ ਝੰਡਾ ਗੱਡ ਕੇ ਬੈਠੇ ਆ, ਪਰ ਉਹਨਾਂ ਵਿੱਚੋਂ ਬਹੁਤ ਘੱਟ ਨੇ ਜਿਨ੍ਹਾਂ ਬਾਰੇ ਆਮ ਲੋਕਾਂ ਨੂੰ ਜਾਣਕਾਰੀ ਹੋਊਗੀ। ਵੱਡੀਆਂ ਵੱਡੀਆਂ ਕੰਪਨੀਆਂ ਤੇ ਮਸ਼ਹੂਰ ਕੰਪਨੀਆਂ ਜਿਨ੍ਹਾਂ ਬਾਰੇ ਸਾਨੂੰ ਪਤਾ ਤਾਂ ਹੈ, ਪਰ ਉਹਨਾਂ ਦੇ ਮਾਲਕ ਕਿਹੜੇ-ਕਿਹੜੇ ਪੰਜਾਬੀ ਨੇ, ਸਾਨੂੰ ਸ਼ਾਇਦ 1% ਵੀ ਨਹੀਂ ਪਤਾ ਹੋਣਾ। ਇਹਨਾਂ ਚੋਂ ਬਹੁਤੇ ਵਿਦੇਸ਼ਾਂ ਵਿੱਚ ਰਹਿੰਦੇ ਨੇ, ਪਰ ਪੰਜਾਬ ਨਾਲ ਜੁੜੇ ਹੋਏ ਨੇ। ਕਈ ਪੰਜਾਬੋਂ ਬਾਹਰ ਰਹਿੰਦੇ ਆ, ਪਰ ਉਹਨਾਂ ਦਾ ਪਿਛੋਕੜ ਪੰਜਾਬ ਨਾਲ ਜੁੜਿਆ ਹੋਇਆ। ਵੀਡੀਓ ਪੂਰੀ ਦੇਖ ਲਿਓ। ਕਈ ਨਾਮ ਅਜਿਹੇ ਹੋਣੇ ਆ ਜਿਹੜੇ ਤੁਸੀਂ ਸੁਣੇ ਵੀ ਨਹੀਂ ਹੋਣੇ, ਪਰ ਜਿਹੜੀ ਕੰਪਨੀ ਦੇ ਉਹ ਮਾਲਕ ਆ, ਉਸ ਕੰਪਨੀ ਦਾ ਨਾਮ ਤੁਹਾਨੂੰ ਜ਼ਰੂਰ ਪਤਾ ਹੋਣਾ। ਜੁੜੇ ਰਹੋ ਵੀਡੀਓ ਦੇ ਅੰਤ ਤੱਕ। ਕਰਦੇ ਹਾਂ ਇਹ ਵੀਡੀਓ ਨੂੰ ਸ਼ੁਰੂ। ਬਰਜਰ ਪੇਂਟ ਦਾ ਨਾਮ ਤੁਸੀਂ ਸੁਣਿਆ ਹੋਣਾ। ਭਾਰਤ ਦੀ ਦੂਜੇ ਨੰਬਰ ਦੀ ਪੇਂਟ ਕੰਪਨੀ ਹੈ ਬਰਜਰ ਪੇਂਟਸ, ਜਿਸ ਦੀ ਮਸ਼ਹੂਰੀ ਕਰਨ ਵਾਲਿਆਂ ਵਿੱਚ ਅਕਸ਼ੇ ਕੁਮਾਰ, ਕੈਟਰੀਨਾ ਕੈਫ, ਗੁਲਸ਼ਨ ਗਰੋਵਰ, ਪੰਕਜ ਤ੍ਰਿਪਾਠੀ ਵਰਗੇ ਵੱਡੇ ਕਲਾਕਾਰਾਂ ਦਾ ਨਾਮ ਆਉਂਦਾ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਕੰਪਨੀ ਦੇ ਮਾਲਕ ਪੰਜਾਬੀ ਨੇ, ਕੁਲਦੀਪ ਸਿੰਘ ਢੀਂਗਰਾ ਤੇ ਗੁਰਬਚਨ ਸਿੰਘ ਢੀਂਗਰਾ। ਇਹ ਦੋਵੇਂ ਸਕੇ ਭਰਾ ਨੇ ਤੇ ਇਹਨਾਂ ਨੇ ਇਹ ਕੰਪਨੀ 1991 ਵਿੱਚ ਸ਼ਰਾਬ ਕਾਰੋਬਾਰੀ ਵਿਜੇ ਮਾਲੀਆ ਤੋਂ ਖਰੀਦੀ ਸੀ, ਜਿਹੜੀ ਕਿ ਉਸ ਸਮੇਂ ਭਾਰਤ ਦੀ ਸਭ ਤੋਂ ਛੋਟੀ ਪੇਂਟ ਨਿਰਮਾਤਾ ਕੰਪਨੀ ਸੀ। ਇਸ ਤੋਂ ਇਲਾਵਾ ਬਰਜਰ ਪੇਂਟਸ ਬੰਗਲਾਦੇਸ਼, ਨੇਪਾਲ, ਪੋਲੈਂਡ ਤੇ ਰੂਸ ਤੱਕ ਵਿਕਦਾ ਹੈ। ਮੁੱਖ ਰੂਪ ਵਿੱਚ ਕੁਲਦੀਪ ਸਿੰਘ ਢੀਂਗਰਾ, ਜੋ ਕਿ ਅਰਬਪਤੀ ਅਸਾਮੀ ਨੇ, ਬਰਜਰ ਪੇਂਟਸ ਇੰਡੀਆ ਦੇ ਚੇਅਰਮੈਨ ਆ ਤੇ ਉਹਨਾਂ ਦਾ ਭਰਾ ਗੁਰਬਚਨ ਸਿੰਘ ਢੀਂਗਰਾ, ਉਹ ਵੀ ਇੱਕ ਅਰਬਪਤੀ ਆ, ਉਹਨਾਂ ਦੀ ਇਸ ਕੰਪਨੀ ਵਿੱਚ ਕੰਟਰੋਲਿੰਗ ਹਿੱਸੇਦਾਰੀ ਆ। ਕੁਲਦੀਪ ਢੀਂਗਰਾ ਭਾਰਤ ਦੇ 22ਵੇਂ ਸਭ ਤੋਂ ਅਮੀਰ ਵਿਅਕਤੀ ਨੇ। ਜਾਣਕਾਰੀ ਅਨੁਸਾਰ ਇਹਨਾਂ ਦੀ ਧੀ ਕੈਪਟਨ ਅਮਰਿੰਦਰ ਸਿੰਘ ਦੇ ਸਪੁੱਤਰ ਨਾਲ ਵਿਆਹੀ ਹੋਈ ਹੈ। ਫੋਰਬਸ ਮੈਗਜ਼ੀਨ ਅਨੁਸਾਰ 2024 ਤੱਕ ਇਹਨਾਂ ਦੀ ਨੈਟਵਰਥ 330 ਕਰੋੜ ਅਮਰੀਕਨ ਡਾਲਰ ਹੈ। ਬਰਜਰ ਪੇਂਟ ਬਾਰੇ ਤਾਂ ਸਭ ਨੂੰ ਪਤਾ ਹੀ ਹੋਣਾ ਸੀ, ਪਰ ਇਹਦੇ ਮਾਲਕ ਪੰਜਾਬੀ ਆ, ਇਹ ਸ਼ਾਇਦ ਹੀ ਕੋਈ ਜਾਣਦਾ ਹੋਣਾ। ਮੈਕਸ ਗਰੁੱਪ ਭਾਰਤ ਦੀ ਇੱਕ ਜੀਵਨ ਬੀਮਾ ਕੰਪਨੀ ਹੈ, ਜਿਹੜੀ ਕਿ ਭਾਰਤ ਵਿੱਚ ਸਭ ਤੋਂ ਵੱਡੀ ਗੈਰ ਬੈਂਕ ਨਿੱਜੀ ਖੇਤਰ ਦੀ ਜੀਵਨ ਬੀਮਾ ਕੰਪਨੀ ਹੈ।
ਯਾਨੀ ਜਿਵੇਂ LIC ਉਹ ਸਰਕਾਰੀ ਕੰਪਨੀ ਆ, ਇਸੇ ਤਰ੍ਹਾਂ ਕੁਝ ਬੈਂਕਾਂ ਵੀ ਬੀਮੇ ਕਰਦੀਆਂ। ਪਰ ਮੈਕਸ ਗਰੁੱਪ ਇੱਕ ਪ੍ਰਾਈਵੇਟ ਬੀਮਾ ਕੰਪਨੀ ਆ ਜੋ ਕਿਸੇ ਬੈਂਕ ਨਾਲ ਪਾਰਟਨਰ ਨਹੀਂ ਹੈਗੀ। ਇਸ ਮੈਕਸ ਗਰੁੱਪ ਦੇ ਮਾਲਕ ਨੇ ਸਰਦਾਰ ਅਨਲਜੀਤ ਸਿੰਘ, ਜੋ ਕਿ ਮੈਕਸ ਗਰੁੱਪ ਦੇ ਫਾਊਂਡਰ ਵੀ ਆ ਤੇ ਚੇਅਰਮੈਨ ਵੀ ਨੇ। ਇਸ ਦੇ ਨਾਲ ਹੀ ਅਨਲਜੀਤ ਸਿੰਘ ਬੁਟੀਕ ਹੋਟਲਾਂ ਦੀ ਚੇਨ ਲੀਓ ਕਲੈਕਸ਼ਨ ਦੇ ਵੀ ਫਾਊਂਡਰ ਨੇ ਤੇ ਨਾਲ ਦੀ ਨਾਲ ਉਹ ਵੋਡਾਫੋਨ ਇੰਡੀਆ ਦੇ ਗੈਰ ਕਾਰਜਕਾਰੀ ਚੇਅਰਮੈਨ ਵੀ ਰਹੇ ਨੇ। ਹੁਣ ਭਾਵੇਂ ਵੋਡਾਫੋਨ ਦਾ ਆਈਡੀਆ ਨਾਲ ਗੱਠਜੋੜ ਹੋ ਚੁੱਕਾ ਹੈ। ਅਨਲਜੀਤ ਸਿੰਘ ਸਾਊਥ ਅਫਰੀਕਾ ਵਿੱਚ ਵੀ ਕਈ ਜ਼ਮੀਨਾਂ, ਰੈਸਟੋਰੈਂਟਸ, ਬਾਗਾਂ ਦੇ ਮਾਲਕ ਨੇ ਤੇ ਅਨਲਜੀਤ ਸਿੰਘ ਦੇ ਭਤੀਜੇ ਸ਼ਵਿੰਦਰ ਮੋਹਨ ਸਿੰਘ ਫੋਰਟਿਸ ਹਸਪੀਟਲਸ ਬ੍ਰਾਂਚਾਂ ਦੇ ਮਾਲਕ ਆ। ਅਨਲਜੀਤ ਸਿੰਘ ਦੀ ਜਾਇਦਾਦ 110 ਕਰੋੜ USD ਹੈ, ਅਮਰੀਕਨ ਡਾਲਰ। ਅੱਗੇ ਆਉਨੇ ਆ ਓਂਕਾਰ ਸਿੰਘ ਕੰਵਰ ਬਾਰੇ, ਜਿਹੜੇ ਕਿ ਭਾਰਤ ਦੀ ਦੂਜੀ ਸਭ ਤੋਂ ਵੱਡੀ ਟਾਇਰਾਂ ਦੀ ਕੰਪਨੀ ਅਪੋਲੋ ਟਾਇਰਸ ਦੇ ਮਾਲਕ ਨੇ। ਇਹਨਾਂ ਦੇ ਦੋ ਸੁਪੁੱਤਰ ਆ, ਜਿਨ੍ਹਾਂ ਚੋਂ ਇੱਕ ਆਪਦੀ ਖੁਦ ਦੀ ਕੰਪਨੀ ਚਲਾਉਂਦਾ ਤੇ ਦੂਜਾ ਅਪੋਲੋ ਟਾਇਰ ਕੰਪਨੀ ਦਾ MD ਹੈ। ਨਾਲ ਦੀ ਨਾਲ ਕੰਵਰ ਆਰਟੇਮਿਸ ਗਲੋਬਲ ਲਾਈਫ ਸਾਇੰਸਜ਼, PTL enterprises ਤੇ ਪ੍ਰੀਮੀਡੀਅਮ ਫਾਰਮਾ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਵੀ ਚੇਅਰਮੈਨ ਨੇ। ਇਹਨਾਂ ਦੀ ਕੰਪਨੀ ਭਾਰਤ, ਯੂਰਪ ਅਤੇ ਏਸ਼ੀਆ ਵਿੱਚ ਅਪੋਲੋ ਅਤੇ ਵਰਡੈਸਟੀਨ ਬ੍ਰਾਂਡਾਂ ਦੇ ਨਾਮ ਹੇਠ ਆਪਣਾ ਸਮਾਨ ਵੇਚਦੀ ਹੈ। 2002 ਵਿੱਚ ਓਂਕਾਰ ਸਿੰਘ ਨੇ ਆਪਣੇ ਪਿਤਾ ਮਰਹੂਮ ਰੌਣਕ ਸਿੰਘ, ਉਹਨਾਂ ਨੇ ਇਹ ਕੰਪਨੀ 1976 ਵਿੱਚ ਕੰਪਨੀ ਦੀ ਸ਼ੁਰੂਆਤ ਕੀਤੀ ਸੀ। ਉਹਨਾਂ ਤੋਂ ਬਾਅਦ ਕੰਪਨੀ ਦਾ ਕੰਟਰੋਲ ਆਪਣੇ ਹੱਥੀਂ ਲੈ ਲਿਆ ਸੀ। ਓਂਕਾਰ ਸਿੰਘ ਦੀ ਨੈਟਵਰਥ ਫੋਰਬਸ ਮੈਗਜ਼ੀਨ ਅਨੁਸਾਰ 1.6 ਬਿਲੀਅਨ ਹੈ। ਸ਼ਰਾਬ ਦੇ ਉੱਘੇ ਕਾਰੋਬਾਰੀ ਪੌਂਟੀ ਚੱਡਾ ਦਾ ਨਾਮ ਤੁਸੀਂ ਸੁਣਿਆ ਹੀ ਹੋਣਾ। ਪੌਂਟੀ ਦਾ ਮੁੰਡਾ ਹੈ ਮਨਪ੍ਰੀਤ ਚੱਡਾ। ਮਨਪ੍ਰੀਤ ਚੱਡਾ ਵੇਵ ਗਰੁੱਪ ਦਾ ਮਾਲਕ ਹੈ ਤੇ ਨਾਲ ਦੀ ਨਾਲ ਵੇਵ ਸ਼ਾਪਿੰਗ ਮਾਲਸ, ਵੇਵ ਸਿਨੇਮੇ, ਫਿਲਮੀ ਕੰਪਨੀਆਂ, ਫੈਕਟਰੀਆਂ, ਕਈ ਇੰਡਸਟਰੀਆਂ ਦਾ ਵੀ ਮਾਲਕ ਹੈ। ਭਾਰਤ ਤੋਂ ਇਲਾਵਾ ਇਹਨਾਂ ਦਾ ਕੰਮ ਅਮਰੀਕਾ, ਯੂਕੇ ਤੇ ਕਈ ਦੇਸ਼ਾਂ ਵਿੱਚ ਚੱਲਦਾ ਹੈ। ਇੱਕ ਵਾਰ ਇਹਨਾਂ ਦੇ ਘਰ ਵਿੱਚ ਰੇਡ ਪਈ ਸੀ ਤਾਂ 150 ਮਿਲੀਅਨ ਦਾ ਇਕੱਲਾ ਸੋਨਾ ਹੀ ਬਰਾਮਦ ਹੋਇਆ ਸੀ। ਹੁਣ ਇਹਨਾਂ ਦੀ ਜਾਇਦਾਦ ਦਾ ਅੰਦਾਜ਼ਾ ਤੁਸੀਂ ਖੁਦ ਲਾ ਲਓ ਕਿ ਇਹਨਾਂ ਕੋਲ ਕਿੰਨਾ ਪੈਸਾ। ਚਾਰ ਸਾਹਿਬਜ਼ਾਦੇ ਫਿਲਮ ਆਈ ਸੀ, ਉਹਦੇ ਵਿੱਚ ਵੀ ਮਨਪ੍ਰੀਤ ਚੱਡਾ ਦਾ ਕਾਫੀ ਪੈਸਾ ਲੱਗਾ ਸੀ ਪ੍ਰੋਡਿਊਸਰ ਦੇ ਤੌਰ ਤੇ। ਮਾਸਟਰਕਾਰਡ ਦੇ ਸਾਬਕਾ CEO Ajaypal Singh Banga, ਜਿਹੜੇ ਕਿ ਹੁਣ ਵਿਸ਼ਵ ਬੈਂਕ ਦੇ ਮੁਖੀ ਵੀ ਬਣਾਏ ਗਏ ਆ। Ajaypal Singh Banga ਦਾ ਜਨਮ 10 ਨਵੰਬਰ 1959 ਨੂੰ ਮਹਾਰਾਸ਼ਟਰ ਦੇ ਇੱਕ ਛੋਟੇ ਜਿਹੇ ਕਸਬੇ ਖੜਕੀ ਵਿੱਚ ਇੱਕ ਸਿੱਖ ਪਰਿਵਾਰ ਵਿੱਚ ਹੋਇਆ ਸੀ। ਕਿਉਂਕਿ ਉਹਨਾਂ ਦੇ ਪਿਤਾ ਭਾਰਤੀ ਫੌਜ ਵਿੱਚ ਅਫਸਰ ਸਨ, ਇਸ ਲਈ ਉਹਨਾਂ ਦਾ ਪਰਿਵਾਰ ਸਾਰੇ ਦੇਸ਼ ਵਿੱਚ ਘੁੰਮਦਾ ਰਹਿੰਦਾ ਸੀ, ਯਾਨੀ ਜਿੱਥੇ ਜਿੱਥੇ ਡਿਊਟੀ ਹੋਣੀ ਉੱਥੇ ਚਲੇ ਜਾਣਾ। ਵੈਸੇ ਬੰਗਾ ਦਾ ਪਰਿਵਾਰ ਮੂਲ ਰੂਪ ਵਿੱਚ ਜਲੰਧਰ ਨਾਲ ਸੰਬੰਧਿਤ ਹੈ। ਬੰਗਾ ਨੇ ਆਪਣੇ ਪ੍ਰੋਫੈਸ਼ਨਲ ਕੈਰੀਅਰ ਦੀ ਸ਼ੁਰੂਆਤ ਨੈਸਲੇ ਕੰਪਨੀ ਵਿੱਚ ਇੱਕ ਇੰਟਰਨ ਵਜੋਂ ਕੀਤੀ ਸੀ। ਇਹ ਸਫ਼ਰ ਐਸਾ ਤੁਰਿਆ ਕਿ ਅੱਜ ਵਿਸ਼ਵ ਬੈਂਕ ਦੇ ਮੁਖੀ ਨੇ ਬੰਗਾ ਤੇ ਇਹ ਅਹੁਦਾ ਅਮਰੀਕਨ ਰਾਸ਼ਟਰਪਤੀ ਵੱਲੋਂ ਦਿੱਤਾ ਜਾਂਦਾ ਹੈ। ਉਹਨਾਂ ਦੀ ਜਾਇਦਾਦ 506 ਮਿਲੀਅਨ ਡਾਲਰ ਹੈ ਅਨੁਮਾਨ ਅਨੁਸਾਰ। ਹਾਲਾਂਕਿ ਇਹ ਜਾਇਦਾਦ ਕਈ ਕੰਪਨੀਆਂ ਵਿੱਚ ਉਹਨਾਂ ਦੇ ਸ਼ੇਅਰਸ ਦੇ ਉੱਤੇ ਆਧਾਰਿਤ ਹੈ।
ਇੱਕ ਪਰਚੂਨ ਦੀ ਦੁਕਾਨ ਤੋਂ ਸਿੰਗਾਪੁਰ ਦੇ ਬਿਜ਼ਨਸ ਡਾਇਰੈਕਟਰ ਤੱਕ ਦਾ ਸਫ਼ਰ ਸਿੱਖ ਕਾਰੋਬਾਰੀ ਸਰਦਾਰ ਕਰਤਾਰ ਸਿੰਘ ਠੁਕਰਾਲ ਨੇ ਸੌਖਾ ਨਹੀਂ ਕੀਤਾ। ਸਰਦਾਰ ਠੁਕਰਾਲ ਦਾ ਜਨਮ 1933 ਚ ਥਾਈਲੈਂਡ ਵਿੱਚ ਹੋਇਆ ਸੀ ਅਤੇ ਉਹਨਾਂ ਨੇ ਬੈਂਕਾਕ ਦੇ ਅਸੰਪਸ਼ਨ ਕਾਲਜ ਤੋਂ ਸਿੱਖਿਆ ਪ੍ਰਾਪਤ ਕੀਤੀ ਸੀ। ਉਹਨਾਂ ਦੀ ਕੰਪਨੀ ਠਕਰਾਲ ਕਾਰਪੋਰੇਸ਼ਨ ਸਿੰਗਾਪੁਰ ਦੀ ਇੱਕ ਨਾਮੀ ਕੰਪਨੀ ਹੈ। ਸਰਦਾਰ ਕਰਤਾਰ ਸਿੰਘ ਦੇ ਪਿਤਾ ਸੋਹਣ ਸਿੰਘ ਇੱਕ ਬਜ਼ੁਰਗ ਕਿਰਪਾ ਸਿੰਘ ਨਾਲ ਥਾਈਲੈਂਡ ਚਲੇ ਗਏ ਸੀ। ਉਦੋਂ ਪਾਕਿਸਤਾਨ ਨਹੀਂ ਸੀ ਬਣਿਆ, 47 ਤੋਂ ਪਹਿਲਾਂ ਦੀਆਂ ਗੱਲਾਂ। ਉੱਥੇ ਸੋਹਣ ਸਿੰਘ ਠੁਕਰਾਲ ਨੇ 1905 ਵਿੱਚ ਇੱਕ ਪਰਚੂਨ ਦਾ ਸਟੋਰ ਖੋਲ੍ਹਿਆ ਸੀ, ਜਿਸ ਦਾ ਨਾਮ ਸੀ ਪੰਜਾਬ ਸਟੋਰ। ਇਸ ਤੋਂ ਪਹਿਲਾਂ ਉਹ ਕਿਰਪਾ ਸਿੰਘ ਨਾਲ ਟੈਕਸਟਾਈਲ ਦੇ ਕੰਮ ਵਿੱਚ ਸਾਥ ਦਿੰਦੇ ਰਹੇ। ਫਿਰ ਸੋਹਣ ਸਿੰਘ ਨੇ ਜਾਪਾਨ ਵਿੱਚ ਵੀ ਆਪਣੀ ਬ੍ਰਾਂਚ ਖੋਲ੍ਹੀ ਤੇ ਦੂਜੀ ਸੰਸਾਰ ਜੰਗ ਮਗਰੋਂ ਉਹ ਥਾਈਲੈਂਡ ਵਾਪਸ ਮੁੜ ਆਏ। 1952 ਵਿੱਚ 19 ਸਾਲ ਦੇ ਕਰਤਾਰ ਸਿੰਘ ਨੂੰ ਉਸਦੇ ਪਿਤਾ ਨੇ ਸਿੰਗਾਪੁਰ ਵਿੱਚ ਇੱਕ ਹੋਰ ਬ੍ਰਾਂਚ ਖੋਲ੍ਹਣ ਲਈ ਭੇਜਿਆ ਸੀ, ਜਿੱਥੇ ਠਕਰਾਲ ਬ੍ਰਦਰਸ ਨਾਮ ਦਾ ਦਫ਼ਤਰ ਖੋਲ੍ਹਿਆ ਗਿਆ। ਉਸੇ ਸਾਲ ਕਰਤਾਰ ਨੇ ਇੱਕ ਸਥਾਨਕ ਪੰਜਾਬੀ ਕੁੜੀ ਨਾਲ ਵਿਆਹ ਕਰਾ ਲਿਆ। ਕਰਤਾਰ ਸਿੰਘ ਸਿੰਗਾਪੁਰ ਦੇ ਅਮੀਰ ਸਿੱਖ ਕਾਰੋਬਾਰੀ ਨੇ ਤੇ ਉਹਨਾਂ ਦਾ ਸਾਰਾ ਪਰਿਵਾਰ ਸਿੱਖੀ ਸਰੂਪ ਵਾਲਾ। ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲ ਬਣਵਾਏ ਨੇ, ਜਿਨ੍ਹਾਂ ਵਿੱਚ ਸ਼੍ਰੀ ਖਡੂਰ ਸਾਹਿਬ ਦਾ ਨਿਸ਼ਾਨ ਏ ਸਿੱਖੀ ਸਕੂਲ ਵੀ ਸ਼ਾਮਲ ਹੈ। ਹਾਂਗਕਾਂਗ, ਸਿਡਨੀ ਦੇ ਗੁਰਦੁਆਰਾ ਸਾਹਿਬਾਨ ਦੇ ਨਿਰਮਾਣ ਵਿੱਚ ਵੀ ਇਹਨਾਂ ਵੱਲੋਂ ਵੱਡੀ ਸੇਵਾ ਕਰਵਾਈ ਗਈ ਹੈ। ਬਰਤਾਨੀਆ ਦੇ ਬਿਲ ਗੇਟਸ ਵਜੋਂ ਜਾਣੇ ਜਾਂਦੇ Reuben Singh ਸੋਸ਼ਲ ਮੀਡੀਆ ਤੇ ਅਕਸਰ ਆਪਣੀਆਂ ਦਸਤਾਰਾਂ ਤੇ ਦਸਤਾਰਾਂ ਤੇ ਰੰਗਦੀਆਂ ਕਾਰਾਂ ਕਰਕੇ ਚਰਚਾ ਵਿੱਚ ਰਹਿੰਦੇ ਆ। ਰੂਬੇਨ ਦਾ 90 ਦੇ ਦਹਾਕੇ ਤੋਂ ਇੰਗਲੈਂਡ ਵਿੱਚ ਕੱਪੜਿਆਂ ਦਾ ਬਿਜ਼ਨਸ ਸੀ। ਉਹਨਾਂ ਨੂੰ 2007 ਵਿੱਚ ਅਚਾਨਕ ਕਾਰੋਬਾਰ ਵਿੱਚ ਵੱਡਾ ਘਾਟਾ ਪਿਆ। ਹਾਲਾਤ ਅਜਿਹੇ ਬਣ ਗਏ ਕਿ ਉਹਨਾਂ ਨੇ ਨਾ ਚਾਹ ਕੇ ਵੀ ਇਸ ਬਿਜ਼ਨਸ ਨੂੰ ਛੱਡ ਦਿੱਤਾ। ਕਿਸੇ ਅੰਗਰੇਜ਼ ਬਿਜ਼ਨਸਮੈਨ ਨੇ ਇੱਕ ਵਾਰ ਉਹਨਾਂ ਦੀ ਦਸਤਾਰ ਨੂੰ ਲੈ ਕੇ ਮਜ਼ਾਕ ਉਡਾਇਆ ਸੀ ਕਿ ਤੁਸੀਂ ਕੇਵਲ ਰੰਗ ਬਰੰਗੀਆਂ ਪੱਗਾਂ ਹੀ ਬੰਨ੍ਹ ਸਕਦੇ ਹੋ, ਤੁਸੀਂ ਕਾਰੋਬਾਰ ਸੈੱਟ ਕਰਨੇ ਨਹੀਂ ਜਾਣਦੇ। ਰੂਬੇਨ ਦੇ ਦਿਲ ਵਿੱਚ ਇਹ ਗੱਲ ਘਰ ਕਰ ਗਈ ਤੇ ਉਹਨਾਂ ਨੇ ਆਪਣੇ ਬਿਜ਼ਨਸ ਨੂੰ ਫਿਰ ਖੜ੍ਹਾ ਕਰਨ ਦੀ ਠਾਣੀ। ਇਹੀ ਨਹੀਂ, ਉਹਨਾਂ ਨੇ ਉਸ ਬ੍ਰਿਟਿਸ਼ ਬਿਜ਼ਨਸਮੈਨ ਨੂੰ ਵੀ ਇਹ ਚੈਲੰਜ ਕੀਤਾ ਕਿ ਮੈਂ ਜਿੰਨੇ ਰੰਗ ਦੀਆਂ ਪੱਗਾਂ ਬੰਨ੍ਹਦਾ, ਓਨੇ ਰੰਗ ਦੀਆਂ ਰੋਲਸ ਰੌਇਸ ਕਾਰਾਂ ਖਰੀਦਾਂਗਾ। ਆਖਰਕਾਰ ਰੂਬੇਨ ਸਿੰਘ ਨੇ ਆਪਣੇ ਬਿਜ਼ਨਸ ਨੂੰ ਫੇਰ ਖੜ੍ਹਾ ਕੀਤਾ। ਇੱਕ ਨਹੀਂ, 15 ਰੋਲਸ ਰੌਇਸ ਕਾਰਾਂ ਖਰੀਦੀਆਂ। ਅਨੋਖੀ ਗੱਲ ਇਹ ਰਹੀ ਕਿ ਇਹਨਾਂ ਸਾਰੀਆਂ ਕਾਰਾਂ ਉਹਨਾਂ ਦੇ ਪੱਗ ਦੇ ਰੰਗਾਂ ਦੀਆਂ ਸੀ। ਉਹਨਾਂ ਦਾ ਕੰਮਕਾਜ ਕਈ ਦੇਸ਼ਾਂ ਵਿੱਚ ਫੈਲਿਆ ਹੋਇਆ ਹੈ। ਰੋਲਸ ਰਾਇਸ ਦੇ ਬਗੈਰ ਉਹਨਾਂ ਦੇ ਕੋਲ ਇੱਕ ਪੋਰਸ਼ 918 ਸਪਾਈਡਰ, ਇੱਕ ਬੁਗਾਟੀ ਵੇਰੋਨ, ਇੱਕ ਪਗਾਨੀ ਹੁਏਰਾ, ਇੱਕ ਲੈਂਬੋਰਗਿਨੀ ਹੁਰਾਕਨ ਅਤੇ ਇੱਕ ਫਰਾਰੀ F12 ਵੀ ਹੈਗੀਆਂ। ਇਸ ਫੈਂਸੀ ਕਾਰ ਕਲੈਕਸ਼ਨ ਤੋਂ ਇਲਾਵਾ ਸਿੰਘ ਦੇ ਕੋਲ ਪ੍ਰਾਈਵੇਟ ਜੈਟ ਵੀ ਰੱਖਿਆ ਹੋਇਆ। ਕਪੂਰਥਲਾ ਜ਼ਿਲ੍ਹੇ ਦੇ ਪਿੰਡ ਕੋਲੀਆਂਵਾਲ ਨਾਲ ਪਿਛੋਕੜ ਰੱਖਦੇ ਇਹ ਨੇ ਸਰਦਾਰ ਹਰਦੀਪ ਸਿੰਘ ਵਿਰਦੀ, ਜਿਨ੍ਹਾਂ ਨੂੰ ਪੀਟਰ ਵਿਰਦੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹਾਲਾਂਕਿ ਪੀਟਰ ਵਿਰਦੀ ਦਾ ਜਨਮ ਬਰਮਿੰਘਮ ਦਾ ਹੈ। ਉਹਨਾਂ ਦੇ ਪਿਤਾ ਹਰਭਜਨ ਸਿੰਘ 12-13 ਸਾਲ ਦੇ ਸੀ ਜਦੋਂ ਉਹ ਇੰਗਲੈਂਡ ਚਲੇ ਗਏ ਸੀ ਅਤੇ ਉਹਨਾਂ ਦੇ ਮਾਤਾ-ਪਿਤਾ ਦਾ ਵਿਆਹ ਇੰਗਲੈਂਡ ਵਿੱਚ ਹੀ ਹੋਇਆ।
ਪੀਟਰ ਵਿਰਦੀ ਨੇ ਸ਼ੁਰੂ ਵਿੱਚ ਇੱਕ ਡਿਸਪੈਂਸਰੀ ਵਿੱਚ ਕੰਮ ਸ਼ੁਰੂ ਕੀਤਾ ਤੇ ਫਿਰ ਰੀਅਲ ਐਸਟੇਟ ਵਿੱਚ ਚਲੇ ਗਏ। ਅੱਜ ਦੇ ਸਮੇਂ ਉਹਨਾਂ ਦਾ ਪ੍ਰਾਪਰਟੀ ਦਾ ਵੱਡਾ ਤੇ ਪੁਰਾਣਾ ਕਾਰੋਬਾਰ ਹੈ। ਇਸ ਤੋਂ ਇਲਾਵਾ ਪਾਵਰ, ਬਿਜਲੀ ਦਾ ਕੰਮ ਤੇ ਨਾਲ ਦੀ ਨਾਲ 8-9 ਤਰ੍ਹਾਂ ਦੇ ਹੋਰ ਵੀ ਕਾਰੋਬਾਰ ਚੱਲਦੇ ਆ ਤੇ ਕਈ ਕੰਮਾਂ ਵਿੱਚ ਉਹ ਭਾਗੀਦਾਰ ਨੇ, ਹਿੱਸੇਦਾਰ ਨੇ। ਹਰਦੀਪ ਸਿੰਘ ਵਿਰਦੀ ਪੰਜਾਬੀ ਜ਼ੁਬਾਨ ਨਾਲ ਜੁੜੀ ਹੋਈ ਸ਼ਖਸੀਅਤ ਨੇ। ਇੰਗਲੈਂਡ ਦੇ ਜੰਮੇ ਪਲੇ ਹੋਣ ਦੇ ਬਾਵਜੂਦ ਉਹ ਠੇਠ ਪੰਜਾਬੀ ਬੋਲਦੇ ਆ। ਵਿਰਦੀ ਲੰਡਨ ਦੇ ਵਿੱਚ ਗੁਰੂ ਘਰਾਂ ਦੀ ਸੰਭਾਲ ਲਈ ਲੱਖਾਂ ਪਾਉਂਡ ਦਾਨ ਕਰ ਚੁੱਕੇ ਆ। ਇਸ ਤੋਂ ਇਲਾਵਾ ਉਹਨਾਂ ਨੇ ਪਾਕਿਸਤਾਨ ਵਿੱਚ ਗੁਰਦੁਆਰਿਆਂ ਦੇ ਸੁਧਾਰ ਲਈ 500 ਮਿਲੀਅਨ ਪਾਉਂਡ ਦਾਨ ਕੀਤੇ ਨੇ। ਉਹਨਾਂ ਦੀ ਵਿਰਦੀ ਫਾਊਂਡੇਸ਼ਨ ਔਰਤਾਂ ਤੇ ਬੱਚਿਆਂ ਦੀ ਵੀ ਸਹਾਇਤਾ ਕਰਦੀ ਹੈ। ਇਹ ਪੀਟਰ ਵਿਰਦੀ ਹੀ ਨੇ ਜਿਨ੍ਹਾਂ ਨੇ ਇੰਗਲੈਂਡ 'ਚ ਮਹਾਰਾਣੀ ਜਿੰਦਾ ਦਾ ਹਾਰ ਖਰੀਦਿਆ ਸੀ। ਜੈਜੀ ਬੈਂਸ ਸਮੇਤ ਕਈ ਪੰਜਾਬੀ ਗਾਇਕਾਂ, ਕਲਾਕਾਰਾਂ ਤੇ ਬਾਲੀਵੁੱਡ ਦੇ ਕਈ ਸਿਤਾਰਿਆਂ ਨਾਲ ਉਹਨਾਂ ਦੀਆਂ ਤਸਵੀਰਾਂ ਅਕਸਰ ਦੇਖੀਆਂ ਜਾਂਦੀਆਂ। ਜੈਜੀ ਬੀ ਦਾ ਗੀਤ ਸੀ ਮਹਾਰਾਜਾ, ਉਹਦੇ ਵਿੱਚ ਜਿਹੜੀ ਲਾਈਨ ਆਉਂਦੀ ਆ, "ਪੀਟ ਸਿੰਘ ਦੇਵ ਬਾਠ ਯਾਰਾਂ ਨਾਲ ਰਹਿੰਦੇ ਆ", ਇਹ ਪੀਟ ਸਿੰਘ ਇਹੀ ਪੀਟਰ ਵਿਰਦੀ ਆ। ਜੈਜ਼ੀ ਦੇ ਕਈ ਗੀਤਾਂ ਵਿੱਚ ਵਰਤੀਆਂ ਜਾਂਦੀਆਂ ਗੱਡੀਆਂ, ਕਾਰਾਂ ਤੇ ਪ੍ਰਾਈਵੇਟ ਜੈਟ ਪੀਟਰ ਵਿਰਦੀ ਹੋਰਾਂ ਦੇ ਹੀ ਆ। ਥਾਈਲੈਂਡ ਦਾ ਇੱਕ ਮਸ਼ਹੂਰ ਕੱਪੜਿਆਂ ਦਾ ਬ੍ਰਾਂਡ ਹੈ ਜਸਪਾਲ ਗਰੁੱਪ, ਜਿਸ ਦੇ ਮਾਲਕ ਨੇ ਦੋ ਨਾਮਧਾਰੀ ਭਰਾ ਚਰਨ ਸਿੰਘ ਤੇ ਵਿਸੇਤ ਸਿੰਘ। ਜਸਪਾਲ ਗਰੁੱਪ ਦੀ ਸ਼ੁਰੂਆਤ ਜਸਪਾਲ ਸਿੰਘ ਨਾਮ ਦੇ ਇੱਕ ਪੰਜਾਬੀ ਨੇ 1947 ਵਿੱਚ ਕੀਤੀ ਸੀ, ਜੋ ਇੱਥੇ ਥਾਈਲੈਂਡ ਆਇਆ ਸੀ। ਸ਼ੁਰੂ ਵਿੱਚ ਇਹਨਾਂ ਨੇ ਬੈੱਡ ਪ੍ਰੋਡਕਟਸ ਤੇ ਲੈਨਿਨ ਕੱਪੜੇ ਦਾ ਇੰਪੋਰਟ ਐਕਸਪੋਰਟ ਸ਼ੁਰੂ ਕੀਤਾ। ਫਿਰ 1972 ਚ ਬੈਂਕਾਕ ਦੇ ਸਿਆਮ ਸੈਂਟਰ ਵਿੱਚ ਪਹਿਲਾ ਜਸਪਾਲ ਬੁਟੀਕ ਸ਼ੁਰੂ ਕੀਤਾ। ਜਸਪਾਲ ਗਰੁੱਪ ਦੇ ਥਾਈਲੈਂਡ ਵਿੱਚ 350 ਤੋਂ ਵੱਧ ਫੈਸ਼ਨ ਰਿਟੇਲ ਸਟੋਰਾਂ ਦੇ ਨਾਲ-ਨਾਲ ਤਿੰਨ ਹੋਮ ਡੈਕੋਰ ਅਤੇ ਫਰਨਿਸ਼ਿੰਗ ਦੇ ਵੀ ਸਟੋਰ ਹੈਗੇ ਆ। ਸਾਬਕਾ ਅਮਰੀਕਨ ਰਾਸ਼ਟਰਪਤੀ ਓਬਾਮਾ, ਜੋ ਬਾਈਡਨ, ਬਿਲ ਕਲਿੰਟਨ ਸਮੇਤ ਕਈ ਵੱਡੇ ਲੀਡਰਾਂ ਨਾਲ ਦਿਸਣ ਵਾਲੇ ਇਹ ਨੇ ਅਮਰੀਕਾ ਦੇ ਵੱਡੇ ਸਿੱਖ ਕਾਰੋਬਾਰੀ sant singh chatwal, ਜੋ ਕਿ ਅਮਰੀਕਾ ਦੇ ਸਭ ਤੋਂ ਅਮੀਰ ਸਿੱਖ ਨੇ। ਸੰਤ ਸਿੰਘ ਅਮਰੀਕਾ ਵਿੱਚ ਡ੍ਰੀਮ ਹੋਟਲ ਗਰੁੱਪ ਦੇ ਮਾਲਕ ਨੇ। 1970 ਦੇ ਦਹਾਕੇ ਇਥੋਪੀਆ ਦੇ ਵਿੱਚ ਉਹਨਾਂ ਨੂੰ ਏਅਰਲਾਈਨਰ ਦਾ ਕੰਮ ਮਿਲਿਆ ਸੀ, ਪਰ ਉਹਨਾਂ ਨੂੰ ਕੇਸ ਕਟਵਾਉਣ ਲਈ ਕਿਹਾ ਗਿਆ, ਪਰ ਉਹਨਾਂ ਨੇ ਸਿੱਖੀ ਸਰੂਪ ਨਹੀਂ ਤਿਆਗਿਆ ਤੇ ਇਥੋਪੀਆ ਤੋਂ ਉਹ ਅਮਰੀਕਾ ਚਲੇ ਗਏ। ਇਸ ਸਮੇਂ ਉਹ ਅਮਰੀਕਾ ਦੀ ਰਾਜਨੀਤੀ ਵਿੱਚ ਵੱਡਾ ਪ੍ਰਭਾਵ ਰੱਖਦੇ ਆ। ਸਮੇਂ-ਸਮੇਂ ਤੇ ਉਹ ਸ੍ਰੀ ਦਰਬਾਰ ਸਾਹਿਬ ਆਉਂਦੇ ਹੀ ਰਹਿੰਦੇ ਆ। ਇਹ ਸਾਰੇ ਪੰਜਾਬੀ ਮੂਲ ਦੇ ਬਿਜ਼ਨਸਮੈਨ ਆ। ਕੋਈ ਆਪਣੇ ਕਾਰੋਬਾਰ ਕਰਕੇ ਕਿਸੇ ਸੈਕਟਰ ਵਿੱਚ ਚਲਾ ਗਿਆ, ਕੋਈ ਕਿਸੇ ਪਾਸੇ, ਪਰ ਇਹਨਾਂ ਦੀਆਂ ਜੜ੍ਹਾਂ ਪੰਜਾਬ ਦੀ ਧਰਤੀ ਨਾਲ ਕਿਤੇ ਨਾ ਕਿਤੇ ਜੁੜੀਆਂ ਨੇ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਹੀ ਕਮਾਲ ਦੀ ਜਾਣਕਾਰੀ ਸਾਨੂੰ ਮਿਲੀ ਏ ਕਿ ਜਿਸ ਤਰ੍ਹਾਂ ਬਰਜਰ ਕੰਪਨੀ ਜਿਹੜੀ ਪੇਂਟ ਦੀ ਕੰਪਨੀ ਏ, ਤੇ ਸਾਨੂੰ ਉਹਦੇ ਨਾਮ ਦਾ ਤੇ ਪਤਾ ਹੈ ਕਿਉਂਕਿ ਅਸੀਂ ਦੇਖਿਆ ਕਿ ਬੰਗਲਾਦੇਸ਼ ਦੇ ਅੰਦਰ ਵੀ ਇਹ ਵਾਲੀ ਜਿਹੜੀ ਕੰਪਨੀ ਏ ਬਰਜਰ ਪੇਂਟ, ਉਹਦਾ ਪੇਂਟ ਇਸਤੇਮਾਲ ਹੁੰਦਾ ਹੈ, ਲੇਕਿਨ ਸਾਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਕੰਪਨੀ ਹੈ ਬਰਜਰ ਪੇਂਟ, ਇਹਦੇ ਜਿਹੜੇ ਮਾਲਕ ਨੇ ਉਹ ਪੰਜਾਬੀ ਨੇ। ਤੇ ਵਾਕਈ ਜਿਹੜੇ ਪੰਜਾਬੀ ਹੈਗੇ ਨੇ ਬਹੁਤ ਜ਼ਿਆਦਾ ਰਿਚ ਨੇ ਤੇ ਇੰਜ ਦੀਆਂ ਕੰਪਨੀਆਂ ਜਿਨ੍ਹਾਂ ਦੇ ਅਸੀਂ ਨਾਂ ਤੇ ਸੁਣੇ ਨੇ, ਲੇਕਿਨ ਸਾਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦੇ ਜਿਹੜੇ ਮਾਲਿਕ ਨੇ, ਇਹਨਾਂ ਦੇ ਜਿਹੜੇ ਓਨਰ ਨੇ, ਉਹ ਪੰਜਾਬੀ ਨੇ। ਤੇ ਇਹ ਵੀ ਇਹ ਕਿ ਮੁਖ਼ਤਲਿਫ ਮੁਲਕਾਂ ਦੇ ਅੰਦਰ ਜਾ ਕੇ ਪੰਜਾਬੀ ਜਿਹੜੇ ਸਾਡੇ ਸਿੱਖ ਭਰਾ ਨੇ, ਪੰਜਾਬੀ ਨੇ, ਉਹ ਉੱਥੇ ਮਿਹਨਤ ਕਰਦੇ ਨੇ, ਲੇਕਿਨ ਪੰਜਾਬ ਨੂੰ ਉਹਨਾਂ ਨੇ ਨਹੀਂ ਛੱਡਿਆ, ਪੰਜਾਬੀ ਨੂੰ ਨਹੀਂ ਛੱਡਿਆ, ਪੰਜਾਬੀ ਮਾਂ ਬੋਲੀ ਨੂੰ ਨਹੀਂ ਛੱਡਿਆ। ਪੰਜਾਬ ਨੂੰ ਉਹਨਾਂ ਨੇ ਸਪੋਰਟ ਕੀਤੀ ਹੈ, ਫਾਈਨੈਂਸ਼ੀਅਲੀ ਲਿਹਾਜ਼ ਦੇ ਨਾਲ ਵੀ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ, ਚਾਹੇ ਸੋਸ਼ਲ ਮੀਡੀਆ ਹੋਈ ਹੋਵੇ, ਕੋਈ ਵੀ ਪਲੇਟਫਾਰਮ ਹੋਵੇ, ਆਪਣਾ ਪੈਸਾ ਵੀ ਦਿੱਤਾ ਹੈ। ਮਤਲਬ ਪੈਸਾ ਉਹਨਾਂ ਕੋਲ ਆ ਰਿਹਾ ਹੈ, ਅਮੀਰ ਉਹ ਹੈ ਨੇ, ਬਹੁਤ ਜ਼ਿਆਦਾ ਰਿਚ ਨੇ, ਲੇਕਿਨ ਉਹਦੇ ਨਾਲ ਨਾਲ ਉਹਨਾਂ ਨੇ ਪੰਜਾਬ ਨੂੰ ਵੀ ਸਪੋਰਟ ਕੀਤਾ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।